ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ aagaz matrimony ਉੱਤੇ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਇਹਨਾਂ ਦਾ ਕੌਰ ਹੈ, ਜਨਮ ਉੱਨੀ ਸੌ ਇਕਿਆਸੀ ਆ, ਪਤਾ ਇਹਨਾਂ ਦਾ ਬਟਾਲਾ ਏ, ਕਾਸਟ ਇਹਨਾਂ ਦੀ ਹੈਗੀ ਆ ਰਾਮਗੜ੍ਹੀਆ ਸਿੱਖ, ਗੋਤ ਇਹਨਾਂ ਦਾ ਹੈਗਾ ਮਠਾਰੂ। ਪੜ੍ਹਾਈ ਇਹਨਾਂ ਨੇ ਕੀਤੀ ਹੋਈ ਆ, ਈ ਟੀ ਡੀ ਦਾ ਕੋਰਸ ਕੀਤਾ ਹੋਇਆ ਤੇ ਨਾਲ ਹੀ ਐਮ ਏ ਬੀ ਐਡ ਕੀਤੀ ਹੋਈ ਆ। ਕੱਦ ਇਹਨਾਂ ਦਾ ਪੰਜ ਫੁੱਟ ਇੱਕ ਇੰਚ ਆ। ਪਿਤਾ ਇਹਨਾਂ ਦੇ ਐਕਸਪਾਇਰ ਆ, ਮਾਤਾ ਇਹਨਾਂ ਦੀ ਹਾਊਸ ਵਾਈਫ ਆ। ਕੰਮ ਗੌਰਮੈਂਟ ਹੈੱਡ ਟੀਚਰ ਆ ਇਹ ਤੇ ਇਹਨਾਂ ਦੀ ਤਨਖਾਹ ਹੈਗੀ ਆ ਪਚਾਨਵੇਂ ਹਜ਼ਾਰ। ਮਾਤਾ ਹਾਊਸ ਵਾਈਫ ਆ, ਭਰਾ ਇਹਨਾਂ ਦਾ ਇੱਕ ਆ, ਭੈਣ ਨਹੀਂ। ਮੰਗ ਇਹ ਕਰਦੇ ਆ ਵੀ ਮੁੰਡਾ ਗੌਰਮੈਂਟ ਜੋਬ ਵਾਲਾ ਇਹਨਾਂ ਨੂੰ ਚਾਹੀਦਾ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਸਿੰਘ ਆ, ਜਨਮ ਇਹਨਾਂ ਦਾ ਉੱਨੀ ਸੌ ਤਰਿਆਨਵੇਂ ਆ, ਪਤਾ ਇਹਨਾਂ ਦਾ ਮੁਕੇਰੀਆ ਹੈ, ਕੱਦ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਆ, ਕਾਸਟ ਇਹਨਾਂ ਦੀ ਹੈਗੀ ਹੈ ਸੈਣੀ ਸਿੱਖ। ਪੜ੍ਹਾਈ ਇਹਨਾਂ ਨੇ ਕੀਤੀ ਹੈ ਬੀਟੈਕ ਤੇ ਨਾਲ ਹੀ ਐਮ ਐਸ ਸੀ I T ਕੀਤੀ ਹੋਈ ਆ। ਮੁੰਡਾ ਜਰਮਨ ਵਿੱਚ ਵਰਕ ਪਰਮਿਟ ਤੇ ਆ, ਜੋਬ ਪ੍ਰਾਈਵੇਟ ਕੰਪਨੀ ਵਿੱਚ ਇੰਜੀਨੀਅਰ ਆ। ਪਿਤਾ ਇਹਨਾਂ ਦੇ ਰਿਟਾਇਰ ਇੰਡੀਆ ਆਰਮੀ ਵਿੱਚੋਂ ਆ, ਮਾਤਾ ਹਾਊਸ ਵਾਈਫ ਆ, ਭਰਾ ਇਹਨਾਂ ਦਾ ਇੱਕ ਆ, ਭੈਣ ਨਹੀਂ। ਮੰਗ ਇਹ ਕਰਦੇ ਆ ਵੀ ਕੁੜੀ ਬੀਟੈਕ ਹੋਵੇ ਜਾਂ ਐਮਟੈਕ ਹੋਵੇ ਤੇ ਰਿਸ਼ਤਾ ਇਹਨਾਂ ਨੂੰ ਚਾਹੀਦਾ ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ ਤੋਂ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਅਸੀਮਾ ਹੈ, ਜਨਮ ਇਹਨਾਂ ਦਾ ਹੈਗਾ ਉੱਨੀ ਸੌ ਤਰਿਆਨਵੇਂ, ਪਤਾ ਇਹਨਾਂ ਦਾ ਬਟਾਲਾ ਏ, ਗੋਤ ਭਾਟੀਆ ਏ, ਕਾਸਟ ਇਹਨਾਂ ਦੀ ਹੈਗੀ ਹੈ ਹਿੰਦੂ ਖੱਤਰੀ, ਕੁੜੀ ਮੰਗਲੀਕ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਪਲੱਸ ਟੂ। ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਦੋ ਇੰਚ। ਪਿਤਾ ਇਹਨਾਂ ਦੇ ਐਕਸਪਾਇਰ ਆ, ਮਾਤਾ ਵਰਕਿੰਗ ਇਨ ਜੋਬ ਆ, ਭਰਾ ਇਹਨਾਂ ਦਾ ਇੱਕ ਆ, ਭੈਣ ਇੱਕ ਆ। ਮੰਗ ਇਹ ਕਰਦੇ ਆ ਵੀ ਮੁੰਡਾ ਸੋਹਣਾ ਹੋਵੇ, ਚੰਗਾ ਬਿਜ਼ਨਸ ਹੋਵੇ ਤੇ ਬਟਾਲੇ ਦੇ ਨੇੜੇ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਸਿੰਘ ਆ, ਜਨਮ ਇਹਨਾਂ ਦਾ ਉੱਨੀ ਸੌ ਤਰਿਆਨਵੇਂ ਆ, ਪਤਾ ਇਹਨਾਂ ਦਾ ਗਾਜ਼ੀਆਬਾਦ ਆ, ਕਾਸਟ ਇਹਨਾਂ ਦੀ ਹੈਗੀ ਆਹਲੂਵਾਲੀਆ। ਪੜ੍ਹਾਈ ਇਹਨਾਂ ਨੇ ਕੀਤੀ ਹੈ ਬੀ ਐਸ ਸੀ ਹੋਟਲ ਮੈਨੇਜਮੈਂਟ ਦੀ। ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਅੱਠ ਇੰਚ। ਕੰਮ ਇਹ working in M N C company ਵਿੱਚ ਲੱਗੇ ਹੋਏ ਆ। ਪੈਕੇਜ ਇਹਨਾਂ ਦਾ ਹੈਗਾ ਗਿਆਰਾਂ ਲੱਖ ਦਾ। ਪਿਤਾ ਬਿਜ਼ਨਸਮੈਨ ਆ, ਮਾਤਾ ਹਾਊਸ ਵਾਈਫ ਆ, ਭਰਾ ਇਹਨਾਂ ਦਾ ਇੱਕ ਆ, ਭੈਣ ਨਹੀਂ। ਮੰਗ ਇਹ ਕਰਦੇ ਆ ਵੀ ਕੁੜੀ ਪੜ੍ਹੀ ਲਿਖੀ ਹੋਵੇ ਤੇ ਕਿਸੇ ਵੀ ਜਨਰਲ ਕਾਸਟ ਦੀ ਹੋਵੇ।
ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਨਿਖਿਲ ਹੈ, ਜਨਮ ਉੱਨੀ ਸੌ ਅਠਾਨਵੇਂ ਆ, ਪਤਾ ਇਹਨਾਂ ਦਾ ਬਟਾਲਾ ਏ, ਕਾਸਟ ਇਹਨਾਂ ਦੀ ਹੈਗੀ ਹੈ ਜਨਰਲ, ਗੋਤ ਇਹਨਾਂ ਦਾ ਹੈਗਾ ਸਰੀਨ, ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਚਾਰ ਇੰਚ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਐਮ ਏ ਹਿਸਟਰੀ ਵਿੱਚ, ਜੋਬ ਇਹ ਕਰਦੇ ਆ ਪ੍ਰਾਈਵੇਟ ਕੰਪਨੀ ਵਿੱਚ ਲੱਗੇ ਹੋਏ ਆ। ਪਿਤਾ ਇਹਨਾਂ ਦੇ ਐਕਸਪਾਇਰ ਆ, ਮਾਤਾ ਇਹਨਾਂ ਦੀ ਪ੍ਰਾਈਵੇਟ ਟੀਚਰ ਆ, ਭਰਾ ਇਹਨਾਂ ਦਾ ਨਹੀਂ, ਭੈਣ ਇੱਕ ਆ। ਮੰਗ ਇਹ ਕਰਦੇ ਆ ਵੀ ਕੁੜੀ ਸੋਹਣੀ ਹੋਵੇ ਤੇ ਪੜ੍ਹੀ ਲਿਖੀ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਕੌਰ ਹੈ, ਜਨਮ ਇਹਨਾਂ ਦਾ ਦੋ ਹਜ਼ਾਰ ਪੰਜ ਆ, ਪਤਾ ਇਹਨਾਂ ਦਾ ਹੈਗਾ ਗੁਰਦਾਸਪੁਰ, ਕਾਸਟ ਇਹਨਾਂ ਦੀ ਹੈਗੀ ਜੱਟ ਸਿੱਖ ਤੇ ਨਾਲ ਕੁੜੀ ਦਮਾਲਾ ਬੰਨ੍ਹਦੀ ਆ, ਗੋਤ ਇਹਨਾਂ ਦਾ ਹੈਗਾ ਨੱਤ। ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਪਲੱਸ ਟੂ ਨੋਨ ਮੈਡੀਕਲ ਵਿੱਚ, ਨਾਲ ਹੀ ਇਹਨਾਂ ਨੇ ਲੈਬੋਰਟਰੀ ਕੋਰਸ ਕੀਤਾ ਹੈ ਤੇ ਆਈਲੈਟਸ ਵੀ ਕੀਤੀ ਹੋਈ ਆ। ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਤਿੰਨ ਇੰਚ, ਪਿਤਾ ਇਹਨਾਂ ਦੇ ਹੈਗੇ ਗੌਰਮੈਂਟ ਜੋਬ ਤੋਂ ਰਿਟਾਇਰ ਹੋਏ ਆ, ਮਾਤਾ ਇਹਨਾਂ ਦੀ ਹਾਊਸ ਵਾਈਫ ਆ, ਭਰਾ ਇਹਨਾਂ ਦਾ ਇੱਕ ਆ, ਭੈਣ ਨਹੀਂ। ਮੰਗ ਇਹ ਕਰਦੇ ਆ ਵੀ ਮੁੰਡਾ ਦਮਾਲਾ ਬੰਨ੍ਹਦਾ ਹੋਵੇ ਤੇ ਕਿਸੇ ਵੀ ਕੰਟਰੀ ਦਾ ਪੀ ਆਰ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਸੋਨਿਕਾ ਏ, ਜਨਮ ਉੱਨੀ ਸੌ ਨੜਿਨਵੇਂ ਆ, ਪਤਾ ਇਹਨਾਂ ਦਾ ਬਟਾਲਾ ਏ, ਕੱਦ ਪੰਜ ਫੁੱਟ ਆ, ਕਾਸਟ ਇਹਨਾਂ ਦੀ ਮਹਿਰਾ ਏ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਗ੍ਰੈਜੂਏਸ਼ਨ, ਪਿਤਾ ਇਹਨਾਂ ਦੇ ਬਿਜ਼ਨਸਮੈਨ ਆ, ਮਾਤਾ ਹਾਊਸ ਵਾਈਫ ਆ, ਭਰਾ ਇਹਨਾਂ ਦੇ ਦੋ ਆ, ਭੈਣ ਨਹੀਂ। ਮੰਗ ਇਹ ਕਰਦੇ ਆ ਵੀ ਮੁੰਡਾ ਸੋਹਣਾ ਹੋਵੇ ਤੇ ਪੜ੍ਹਿਆ ਲਿਖਿਆ ਹੋਵੇ ਤੇ ਚੰਗਾ ਬਿਜ਼ਨਸ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਨੇਹਾ ਏ, ਜਨਮ ਇਹਨਾਂ ਦਾ ਉੱਨੀ ਸੌ ਤਰਿਆਨਵੇਂ ਆ, ਪਤਾ ਇਹਨਾਂ ਦਾ ਅੰਮ੍ਰਿਤਸਰ ਆ, ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਚਾਰ ਇੰਚ, ਕਾਸਟ ਇਹਨਾਂ ਦੀ ਹੈਗੀ ਆ ਰਮਦਾਸੀਏ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਆ B S C, M S C I T ਤੇ ਨਾਲ ਹੀ ਇਹਨਾਂ ਨੇ ਕੋਰਸ ਕੀਤਾ ਹੋਇਆ ਪੀ ਜੀ ਡੀ ਸੀ ਏ ਦਾ। ਜੋਬ ਇਹ ਕਰਦੇ ਆ ਪ੍ਰਾਈਵੇਟ ਕੰਪਨੀ ਵਿੱਚ। ਪਿਤਾ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰਡ ਆ, ਮਾਤਾ ਇਹਨਾਂ ਦੀ ਗੌਰਮੈਂਟ ਜੋਬ ਤੇ ਲੱਗੇ ਹੋਏ ਆ, ਭਰਾ ਇਹਨਾਂ ਦਾ ਇੱਕ ਆ, ਭੈਣ ਨਹੀਂ। ਮੰਗ ਇਹ ਕਰਦੇ ਆ ਵੀ ਮੁੰਡਾ ਕੈਨੇਡਾ ਦਾ ਪੀ ਆਰ ਹੋਵੇ ਤੇ ਸੋਹਣਾ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਸੀਮਾ ਕੁਮਾਰੀ ਆ, ਜਨਮ ਇਹਨਾਂ ਦਾ ਉੱਨੀ ਸੌ ਉਨਾਨਵੇਂ ਆ, ਪਤਾ ਇਹਨਾਂ ਦਾ ਬਟਾਲਾ ਏ, ਕੁੜੀ ਤਲਾਕਸ਼ੁਦਾ ਹੈ, ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਤਿੰਨ ਇੰਚ, ਕਾਸਟ ਇਹਨਾਂ ਦੀ ਹੈਗੀ ਆ ਹਿੰਦੂ ਖੱਤਰੀ, ਗੋਤ ਇਹਨਾਂ ਦਾ ਹੈਗਾ ਮਹਿਰਾ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਬੀ ਏ, ਪਿਤਾ ਜੀ ਇਹਨਾਂ ਦੇ ਹੈਗੇ ਬਿਜ਼ਨਸਮੈਨ, ਮਾਤਾ ਇਹਨਾਂ ਦੀ ਹੈਗੀ ਆ ਹਾਊਸ ਵਾਈਫ। ਭਰਾ ਇਹਨਾਂ ਦੇ ਦੋ ਆ, ਭੈਣਾਂ ਨਹੀਂ। ਮੰਗ ਇਹ ਕਰਦੇ ਆ ਵੀ ਮੁੰਡਾ ਸੋਹਣਾ ਹੋਵੇ ਤੇ ਰਿਸ਼ਤਾ ਕਿਸੇ ਵੀ ਕਾਸਟ ਵਿੱਚ ਕਰਦੇ ਹਨ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਕੌਰ ਹੈ, ਜਨਮ ਉੱਨੀ ਸੌ ਪਚਾਨਵੇਂ ਆ, ਪਤਾ ਇਹਨਾਂ ਦਾ ਸੰਗਰੂਰ ਆ, ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਛੇ ਇੰਚ, ਕਾਸਟ ਇਹਨਾਂ ਦੀ ਹੈਗੀ ਜੱਟ ਸਿੱਖ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ ਬੀ ਏ, ਨਾਲੇ ਐਮ ਏ ਹਿਸਟਰੀ ਅਤੇ ਨਾਲੇ ਐਮ ਏ ਹਿੰਦੀ ਕੀਤੀ ਹੋਈ ਆ। ਮਾਤਾ ਇਹਨਾਂ ਦੇ ਹਾਊਸ ਵਾਈਫ ਆ। ਮੰਗ ਇਹਨਾਂ ਦੀ ਹੈਗੀ ਕਿ ਮੁੰਡਾ ਪੱਚੀ ਤੀਹ ਕਿੱਲਿਆਂ ਵਾਲਾ ਹੋਵੇ ਅਤੇ ਮੁੰਡਾ ਮਾਲਵੇ ਏਰੀਆ ਦਾ ਹੋਵੇ ਅਤੇ ਮੁੰਡਾ ਸੋਹਣਾ ਹੋਵੇ। ਜੇਕਰ ਇਸ ਰਿਸ਼ਤੇ ਸੰਬੰਧੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਇਹਨਾਂ ਦਾ ਰਜਨੀ ਆ, ਜਨਮ ਉੱਨੀ ਸੌ ਸਤਾਨਵੇਂ ਆ, ਪਤਾ ਇਹਨਾਂ ਦਾ ਬਟਾਲਾ ਏ, ਕੱਦ ਇਹਨਾਂ ਦਾ ਹੈਗਾ ਪੰਜ ਫੁੱਟ ਚਾਰ ਇੰਚ, ਕਾਸਟ ਇਹਨਾਂ ਦੀ ਹੈਗੀ ਹੈ ਬਾਲਮਿਕ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਅੱਠਵੀਂ ਪਾਸ, ਪਿਤਾ ਇਹਨਾਂ ਦੇ ਗੌਰਮੈਂਟ ਜੋਬ ਰਿਟਾਇਰਡ ਆ, ਮਾਤਾ ਇਹਨਾਂ ਦੇ ਹਾਊਸ ਵਾਈਫ ਆ, ਭੈਣਾਂ ਇਹਨਾਂ ਦੀਆਂ ਦੋ ਆ, ਭਰਾ ਇੱਕ ਆ। ਮੰਗ ਇਹ ਕਰਦੇ ਆ ਕਿ ਮੁੰਡਾ ਸੋਹਣਾ ਹੋਵੇ ਅਤੇ ਕਿਸੇ ਵੀ ਕਾਸਟ ਦਾ ਹੋਵੇ ਅਤੇ ਚੰਗਾ ਬਿਜ਼ਨਸ ਹੋਵੇ। ਇਹ ਸੀ ਅੱਜ ਦੇ ਸਾਡੇ ਨਵੇਂ ਰਿਸ਼ਤੇ। ਜੇਕਰ ਤੁਸੀਂ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਤੁਸੀਂ ਥੱਲੇ ਦਿੱਤੇ ਗਏ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ ਜੀ।